ਫੇਰ ਆਪਾਂ ਕਹਿ ਦਿੰਨੇ ਆ ਕਿ 48 ਡਿਗਰੀ ਤੇ ਪਹੁੰਚ ਗਿਆ ਤਾਪਮਾਨ, ਹੈਂ, 55 ਤੇ, 60 ਤੇ, 50 ਤੇ ਪਹੁੰਚ ਜੂਗਾ, ਤੇ ਪਹੁੰਚਣਾ ਹੀ ਆ ਬਾਈ ਜੀ। ਆਹ ਦੇਖ ਲਓ, ਪਤਾ ਨਹੀਂ ਕਿਹੜੇ ਸਲੱਗ ਨੇ ਅੱਗ ਲਾਈ ਸੀਗੀ, ਭਾਂਬੜ ਨਿਕਲੀ ਜਾਂਦੇ। ਤੇ ਇੱਧਰਲੇ ਪਾਸੇ ਵੇਖ ਲਓ, ਸੜਕ ਦੇ ਦੋਨੇ ਪਾਸੇ ਹੀ ਅੱਗ ਲਾ ਗਿਆ, ਪਤਾ ਨਹੀਂ ਕਿਹੜਾ ਮਹਾਨ ਹੈ ਜਾਂ ਸੀਗਾ ਬੰਦਾ। ਤੇ ਇੱਧਰਲੇ ਪਾਸੇ ਆ ਟਾਹਲੀ ਮੱਚੀ ਜਾਂਦੀ ਆ, ਆਹ ਦੇਖ ਲਓ।
ਜਮਾਂ ਹੀ ਲੱਗਾ ਹੋਇਆ। ਇਹ ਟੁੱਟ ਕੇ ਡਿੱਗ।
ਆਹ ਵੇਖ ਲਓ ਬਾਈ, ਅੱਗ ਲਾਈ ਪਈ ਆ ਤੇ ਇਹ ਟਾਹਲੀ ਆ। ਦੱਸੋ ਇਹ ਕਿਹੜੇ ਮਹਾਨ ਸ਼ਖਸੀਅਤ ਦਾ ਕੰਮ ਆ? ਵੇਖ ਲਓ ਬਈ, ਵਾਹਣਾਂ 'ਚ ਤਾਂ ਚੱਲ ਵਾਹਣ ਤਾਂ ਵਾਹੇ ਪਏ ਆ, ਆਹ ਪਤਾ ਨਹੀਂ ਕਿਹੜਾ ਅੱਗ ਲਾ ਗਿਆ ਦੋਨੇ ਪਾਸੇ। ਆਹ ਸੜਕ ਵਗਦੀ ਆ, ਵਿੱਚ ਧੂੰਆਂ ਬਾਈ। ਤੇ ਜੇ ਕਿਸੇ ਦਾ ਨੁਕਸਾਨ ਹੋ ਗਿਆ, ਪਤਾ ਨਹੀਂ ਕਿਹੜਾ ਸੀਗਾ ਮਹਾਨ ਸ਼ਖਸੀਅਤ ਤੇ ਅੱਗ ਲਾ ਕੇ ਤੇ ਉਹ ਨਿਕਲ ਗਿਆ। ਤੇ ਇੱਧਰਲੇ ਪਾਸੇ ਵੇਖ ਲਓ, ਆਹ ਵੇਖ ਲਓ ਕਿਵੇਂ ਲੋਕ ਲੰਘੀ ਜਾਂਦੇ ਮੂੰਹ ਜਿਹੜਾ ਬੰਨ੍ਹ ਬੰਨ੍ਹ ਕੇ। ਹੁਣ ਗੱਡੀ ਵਾਲਾ ਤਾਂ ਲੰਘ ਜੂਗਾ ਤੇ ਉਧਰਲੇ ਪਾਸੇ ਵੇਖ ਲਓ ਭਾਂਬੜ ਨਿਕਲੀ ਜਾਂਦੇ ਆ। ਉਹ ਵੇਖੋ। ਇੱਕ ਇੱਧਰਲੇ ਪਾਸੇ ਵੇਖ ਲਾ, ਆਹ ਦਰਖਤ ਮੱਚੀ ਜਾਂਦਾ ਵਾ, ਇਹਦਾ ਕੀ ਕਸੂਰ ਆ ਬਾਈ? ਹੈਗਾ ਕੋਈ ਕਸੂਰ? ਜੇ ਇਹ ਮੰਨ ਕੇ ਚੱਲੋ ਇਹਨਾਂ ਦੇ ਇਹ ਦਰਖਤਾਂ ਦੇ ਇਹ ਜਵਾਕ ਵੀ, ਬੱਚੇ ਵੀ ਖੜੇ ਆ ਇਹਨਾਂ ਦੇ, ਹਨਾ, ਠੀਕ ਆ, ਬੱਚੇ ਹੀ ਆ ਜਿਹੜੇ ਆ ਨਿੱਕੇ ਨਿੱਕੇ ਪੌਦੇ ਉੱਗੇ ਆ, ਇਹਨਾਂ ਨੂੰ ਸਾੜੀ ਜਾਂਦੇ। ਜੇ ਮੰਨ ਕੇ ਚੱਲੋ ਬਈ ਜੇ ਆਪਣੇ ਜਵਾਕਾਂ ਨਾਲ ਐਵੇਂ ਨਾ ਹੋਵੇ, ਕਿਵੇਂ ਮਹਿਸੂਸ ਕਰੋਗੇ? ਲਾ ਕੇ ਅੱਗ ਨਿਕਲ ਜਾਂਦੇ ਆ ਆਪ ਤੁਸੀਂ। ਆਹ ਸੜਕ ਤੇ ਵਾਹਣ ਆ, ਵਾਹਣਾਂ 'ਚ ਕੋਈ ਅੱਗ ਨਹੀਂ ਬਾਈ, ਆਹ ਸੜਕ ਦੇ ਆਸੇ-ਪਾਸੇ ਪਤਾ ਨਹੀਂ ਕਿਹੜਾ ਕੰਜਰ ਅੱਗ ਲਾ ਗਿਆ। ਆਹ ਵੇਖ ਲਾ, ਤਲਵੰਡੀ ਭਾਈ ਵਾਲਾ ਤੇ ਕੋਟ ਕੋਟ ਵਾਲਾ ਇਹ ਵਾਲਾ ਰੋਡ ਆ, ਪੁਰਾਣਾ ਰੋਡ ਆ। ਤੇ ਆਹ ਵੇਖ ਲਓ, ਸਾਰੇ ਜਿਹੜੇ ਦਰਖਤ ਥੱਲਿਓਂ ਮੱਚੀ ਜਾਂਦੇ ਆ, ਕਈਆਂ ਨੂੰ ਤਾਂ ਅੱਗ ਲੱਗੀ ਪਈ ਆ ਤੇ ਜਿਹੜੇ ਨਿੱਕੇ ਨੁੱਕੇ ਛੋਟੇ ਸੀ ਦਰਖਤ, ਉਹ ਤਾਂ ਬਿਲਕੁਲ ਜਿਹੜੇ ਖਤਮ ਹੁੰਦੇ ਜਾਂਦੇ ਆ। ਤੇ ਆਹ ਵੇਖ ਲਓ ਸੜਕ, ਜਿਹੜੀ ਸੜਕ ਤੇ ਅੱਗ ਚੜ੍ਹ ਗਈ ਐ। ਆਹ ਦੇਖ ਲਓ ਤੁਸੀਂ, ਮੰਨ ਦੇਖ ਲਓ, ਸਾਰੇ ਝੁਲਸੇ ਪਏ ਆ ਦਰਖਤ। ਕੋਈ ਹੈ ਕੋਈ ਇਹ ਕੰਮ ਚੱਜ ਦਾ? ਬਈ ਘਰੇ ਟਿਕ ਕੇ ਬੈਠੀ ਦਾ ਨਹੀਂ, ਬਾਅਦ ਚ ਕਹਿ ਦੇਣਗੇ ਗਰਮੀ ਵੱਧਦੀ ਆ, ਗਰਮੀ ਵਧਣੀ ਆ, ਪਰ ਰੱਬ ਦਾ ਕਸੂਰ ਕੱਢੀ ਜਾਣਗੇ। ਰੱਬ ਦਾ ਕੀ ਕਸੂਰ, ਆਪ ਦਾ ਵੀ ਕਸੂਰ ਗਿਣਿਆ ਕਰੋ। ਆਹ ਦੇਖ ਲਓ, ਕਰ ਦਿਓ ਸ਼ੇਅਰ ਵੀਡੀਓ ਬਈ, ਆ ਪਹੁੰਚਾ ਦਿਓ ਉਹਦੇ ਤੱਕ, ਬੰਦੇ ਤੱਕ।